पवानीगढ़ निजी स्कूल संस्कार वैली स्कूल दी बस अपने आये करवानीगढ़ स्थानक शहर पवानीगढ़ आज सवेरे उस समय भयानक सड़क हादसा वापर गया जो निजी स्कूल संस्कार वैली समार्ट स्कूल पवानीगढ़ नाबा कैंजिया विखे आईवी कार हादसा ग्रसत हो गई ਜਿਸ ਵਿੱਚ 11 ਬੱਚੇ ਇਸ ਹਾਦਸੇ ਦਾ ਸ਼ਿਕਾਰ ਹੋ ਗਏ ਜਿਨ੍ਹਾਂ ਨੂੰ ਪਵਾਨੀਗੜ ਦੇ ਪ੍ਰਾਈਵੇਟ ਹਸਪਤਾਲ ਵਿੱਚ ਪਹਤੀ ਕਰਵਾਇਆ ਅਤੇ ਮੌਕੇ ਤੇ ਉਹਨਾਂ ਨੂੰ ਫਸਟ ਏਡ ਦਿੱਤੀ ਗਈ ਮੌਕੇ ਤੇ ਹੀ ਸੜਕ ਸੁਰੱਖਿਆ ਫੋਰਸ ਵੱਲੋਂ ਪਹੁੰਚ ਕੇ ਬੱਚਿਆਂ ਨੂੰ ਹਸਪਤਾਲ ਦੇ ਵਿੱਚ ਪਹਤੀ ਕਰਵਾਇਆ ਇਸ ਹਾਦਸੇ ਸੰਬੰਧੀ ਨਿੱਜੀ ਸਕੂਲ ਦੇ ਕਿਸੇ ਵੀ ਪ੍ਰਿੰਸੀਪਲ ਜਾਂ ਅਧਿਆਪਕ ਸਾਹਿਬ ਦਾ ਕੋਈ ਵੀ ਬਿਆਨ ਨਹੀਂ ਆਇਆ ਸਬਦਾ ਸੰਜਾ ਬਿਊਰੋ ਅੱਜ ਮੇਰਾ ਨਾਮ ਐਸਏ ਜਸਵਿੰਦਰ ਸਿੰਘ ਐਸਐਸਫ ਸੜਕ ਸੁਰੱਖਿਆ ਫੋਰਸ ਦੇ ਅਸੀਂ ਕਰਮਚਾਰੀਆਂ ਜੀ ਕੀ ਗੱਲ ਹੋਈ ਇਹ ਦੀ ਇਹ ਗੱਲ ਹੋਈ ਕਿ ਸਵੇਰ ਦਾ ਟਾਈਮ ਸੀ ਜੋ ਇਹਨਾਂ ਦਾ ਸਕੂਲ ਟਾਈਮ ਦੇ ਬੱਚੇ ਨੂੰ ਲੈ ਕੇ ਆ ਰਹੀ ਸੀ ਬੈਨ ਜਿਹੜੀ ਆ ਬੱਬਾ ਸਕੂਲ ਆਦੀ ਹੈ ਕਾਰ ਵੈਲਿਊਜ਼ ਦੀ ਬੈਨ ਸੀਗੀ ਇਹਦੇ ਵਿੱਚ ਕਰੀਬ 10 ਕ ਬੱਚੇ ਸੀਗੇ ਜੋ ਕਿ ਜੋ ਇਹਨਾਂ ਜੋ ਕਿ ਇਹਨਾਂ ਐਕਸੀਡੈਂਟ ਕਰਕੇ ਗਿਆ ਉਹ ਉਹ ਬੰਦੇ ਦੀ ਦਾਰੂ ਕੀਤੀ ਹੋਈ ਸੀ दारू ਪੀਣ ਦੇ ਬਾਪ ਜੀ ਤੋਂ ਉਲਟਾ ਸਗੋਂ ਇਹ ਡਰਾਈਵਰ ਨਾਲ ਵੀ ਮਾੜੀ ਮੱਡੀ ਨੇ ਹੱਥੋਂ ਵਾਈ ਕੀਤੀ ਗਲਤ ਬੋਲਿਆ ਤੇ ਇਹਨੇ ਗੱਡੀ ਪਲਟਾਤੀ ਸ਼ੁਕਰ ਹੈ ਪ੍ਰਮਾਤਮਾ ਦਾ ਵੀ ਬੱਚਿਆਂ ਨੂੰ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਨਾਰਮਲ ਸੱਟਾਂ ਲੱਗੀਆਂ ਨੇ ਨਾਲ ਹੀ ਇੱਕ ਇਧਰੋਂ ਸਾਡੇ ਆਉਣ ਤੋਂ ਪਹਿਲਾਂ ਇੱਕ ਗੁਰੂ ਘਰ ਦੀ ਬੱਸ ਸੀਗੀ ਜੋ ਕਿ ਪਬਲਿਕ ਦੀ ਹੈਲਪ ਨਾਲ ਉਹਨਾਂ ਨੂੰ ਸਹੀ ਸਲਾਮਤ ਹਸਪਤਾਲ ਪਹੁੰਚਾਤਾ ਕਿਸੇ ਕਿੰਨੇ ਕ ਬੱਚੇ ਸੀ ਬੱਚੇ ਤਰੀਬ ਹੈਗੇ ਸੀ 10 ਬੱਚੇ ਸੀਗੇ 6-7 ਬੱਚੇ ਕਿੱਧਰੋਂ ਆ ਰਹੇ ਸੀ ਤੇ ਕਿੱਧਰੋਂ ਗੱਡੀ ਆ ਬੱਚੇ ਆਮ ਪਿੰਡਾਂ ਦੇ ਵਿੱਚੋਂ ਜਾਂ ਸ਼ਹਿਰ ਤੋਂ ਭਾਂਗੜ ਤੋਂ ਲੈ ਕੇ ਸਕੂਲ 'ਚ ਜਾ ਰਹੇ ਸੀ ਜੀ ਲੈ ਕੇ ਹਾਂ ਜਿਹੜੀ ਗੱਡੀ ਸੀ ਉਹ ਕਿੱਧਰੋਂ ਆ ਰਹੀ ਸੀ ਇਹ ਇਧਰੋਂ ਆਪਣੇ ਭਾਂਗੜ ਸਾਈਡ ਤੋਂ ਜੀ ਤਕਰੀਬਨ ਉਹ ਬੰਦੇ ਜਿਹੜਾ ਜਿਹਨਾਂ ਫੜ ਲਿਆਗੇ ਜੀ ਹਾਂਜੀ ਹਾਂ ਉਹ ਮੌਕੇ ਤੇ ਫੜ ਲਿਆ ਫੜਿਆ ਉਹਨੂੰ ਨਾਲ ਹੀ ਥਾਣਾ ਭਾਂਗੜ ਦੇ ਮੁਲਾਜ਼ਮ ਆ ਗਏ ਸੀ ਉਹਨਾਂ ਦੇ ਹਵਾਲੇ ਕਰਤਾ ਸੇ ਤਰੀਬਨ ਪਚਾਰੇਗਾ ਜੀ ਵਿਚਾਰ ਰਹੇਗਾ ਜੀ ਮੇਜ ਨੁਕਸਾਨ ਨਹੀਂ ਨਹੀਂ ਕੋਈ ਮੇਜ ਨੁਕਸਾਨ ਨਹੀਂ ਗੱਡੀ ਮਨ ਲੋ ਪੂਰੀ ਡੈਮੇਜ ਹੋ ਗਈ ਗੱਡੀ ਦਾ ਨੁਕਸਾਨ ਹੋ ਗਿਆ ਜਿਹੜੀ ਸਕੂਲ ਵੈਨ ਸੀ ਬਾਕੀ ਮੇਰੇ ਨਾਲ ਜਿਹੜਾ ਮੁੰਡਾ ਡਰਾਈਵਰ ਸਾਨੂੰ ਕਿੰਨੇ ਚਿਰ ਬਾਅਦ ਘਟਨਾ ਦਾ ਪਤਾ ਲੱਗਦਾ ਸਾਨੂੰ ਮਨ ਲੋ ਤਰੀਬ 15 10 ਮਿੰਟ ਬਾਅਦ ਪਤਾ ਲੱਗਿਆ ਸੀ ਅਸੀਂ ਨਾਲ ਦੀ ਨਾਲ ਹੀ ਇੱਥੇ 5 4 ਮਿੰਟ ਚ ਪਹੁੰਚ ਗਏ ਮੈਡੀਕਲ ਸੂਰਤ ਦੇ ਮੈਂ ਮੈਡੀਕਲ ਸੂਰਤ ਦਿੱਤੀ ਸੀ ਹਾਂਜੀ ਤਾਂ ਕੀ ਨਾਮ ਹੈ ਤੁਹਾਡਾ ਕ੍ਰਿਸ਼ਪਰਤਾ सर ये मांगवा देते हैं टेक्निकली मैं अभी तो सोचती आज के लिए करा एक बार कल के लिए स्कूल बस और टैक्सी वाली भी थे जो 11 के बच्चे आए थे वो ऑलमोस्ट बच्चे सारे ठीक नहीं कोई आते आने जाने और ठीक था चलो हम लोग पासबुक पे कितने बच्चे देखे थे जी कोई बच्चे अपने फादर मगर ना खाए कहीं नहीं कुछ मोस्टली तो सारे मोस्टली सब ठीक है जी कोई एक्शन का नहीं कोई जाने ओके अ किरण मैम जी ਕੀ ਕਾਲ ਹੋਈ ਜੀ ਪਾਜੀ ਅਸਲ ਤੇ ਨਾ ਮਤਲਬ ਬੈਂਡਾ ਦੇ ਵਿੱਚ ਬੱਚੇ ਡਾ ਰਹੇ ਨੇ ਥੋੜੇ ਟਾਈਮ ਬਾਅਦ ਸਾਡੇ ਕੋਲ ਕਾਲ ਆਉਂਦੀ ਆ ਪਿਆ ਬੈਂਡਾ ਐਕਸੀਡੈਂਟ ਹੋ ਗਿਆ ਜਦੋਂ ਅਸੀਂ ਆ ਕੇ ਦੇਖਿਆ ਤਾਂ ਇੱਕ ਨਸ਼ੇੜੀ ਬੰਦੇ ਨੇ ਪੂਲੀ ਬੈਂਡ ਨੋਟ ਕਰਵਾਤੀ ਤੇ ਜਦੋਂ ਬੱਚਾ ਨੇ ਲਾਤ ਦੇ ਕੇ ਬੱਚੇ ਜਦੋਂ ਅਸੀਂ ਇੱਥੇ ਹਸਪੀਟਲ ਲੈ ਬੱਚਾ ਠੀਕ ਨੇ ਤਕਰੀਬਨ ਉਹ ਬੱਚਾ ਜਿਹੜੇ ਕੰਮ ਕੀਆ ਨੇ ਆਹ ਸੁਣ ਕਿੰਨੇ ਕੰਮ ਜਿਹੜੇ ਕੀਤੇ ਨੇ ਬੱਚੇ ਤਕਰੀਬਨ 8-10 ਮਹੀਨੇ ਬੈਂਡ ਦੇ ਵਿੱਚ ਇਸ ਤਰ੍ਹਾਂ ਆਹ ਜੀ 12 ਮਹੀਨੇ ਸੱਟ ਪੈਨ ਕਿਸੇ ਬੱਚੇ ਦੇ ਦਿੱਤੀ ਗਈ ਨਹੀਂ ਮੇਰੇ ਬੇਟੇ ਦੇ ਆ ਥੋੜੀ ਨੈਕ ਦੇ ਵਿੱਚ ਆਏ ਹਾਂ ਦੇਖ ਨਾਰਮਲ ਹੀ ਸਾਰੇ ਅੰਬਾਕੀ ਨੇ ਨਾਰਮਲ ਮੇ ਪੇਰੈਂਟਸ ਸਾਰਾ ਨੇ ਪਹੁੰਚੀ ਜੀ ਜਿਹੜੀ ਕਾਰ ਨੇ ਐਕਸੀਡੈਂਟ ਕਰਿਆ ਉਹਨੂੰ ਕਰ ਲਿਆ ਕਿ ਹਾਂਜੀ ਉਹ ਕਾਰ ਮੁੱਕਦੇ ਉਹ ਵੀ ਨੁਕਸਾਨੀ ਗਈ ਜਿਹੜਾ ਡਰਾਈਵਰ ਆ ਉਹ ਨਾ ਨਸ਼ੇ 'ਚ ਨਜ਼ਰਤੋਂ ਕਦੇ ਉਹ ਤਾਂ ਕੱਜ ਵੀ ਨਹੀਂ ਹੋਇਆ ਮੈਨੂੰ ਬਹੁਤ ਗਲਤ ਕੀਤਾ ਲੱਗਦਾ ਹਾਂ ਤਾਂ ਤੁਹਾਨੂੰ ਲੱਗਦਾ ਵੀ ਕਾਰ ਵਾਲੇ ਦੀ ਜ਼ਿਆਦਾ ਇੰਚ ਕਾਰ ਵਾਲੇ ਜਦੋਂ ਸ਼ਰੈਮ ਸਾਰੀ ਪਬਲਿਕ ਨੇ ਵੀ ਦੇਖੀ ਆ ਪ੍ਰਸ਼ਾਸਨ ਦਾ ਅੰਬਲਾ ਮੁੱਖ ਤੇ ਕੌਣ ਦੇ ਹਾਂਜੀ ਹਾਂ ਪ੍ਰਸ਼ਾਸਨ ਨੂੰ ਪਹੁੰਚ ਗਿਆ ਪੁਲਿਸ ਵੀ ਮੁੱਕਦੇ ਪਹੁੰਚੀ ਆ ਪਰ ਵਧੀਆ ਸੰਭਾਈ ਹੋ ਰਹੀ ਆ ਪਰ ਕਹਿੰਦੀ ਕਿ ਹੋਣੀ ਕਿ ਤੇ ਆਮ ਪਬਲਿਕ ਨੇ ਵਧੀਆ ਸਾਥਤਾ ਜੋ ਰਾਗ ਗੀਤ ਤੇ ਉਹਨਾਂ ਨੇ ਵੀ ਹਰ ਇੱਕ ਬੱਚੇ ਨੇ ਕੇਅਰ ਕੀਤੀ ਆ। ਹਾਂ ਜੀ ਆ ਸਕੂਲ ਦੇ ਪ੍ਰਾਧਨ ਸਾਰਾ ਮੌਕੇ ਤੇ ਹਾਜ਼ਰ ਆ। ਨਾਲ ਦੇ ਨਾਲ ਪਹੁੰਚ ਗਿਆ ਦੂਜੇ ਮੰਚਾਂ ਤੇ ਜਿਵੇਂ ਆ ਬਾਰੰਦੀਆਂ। ਆਹ ਪਾਲਕ ਅੱਗੇ ਜੇ ਉੱਠ ਲੀ ਜੀ। ਇਹ ਦੋ ਹੱਥ ਪੁੱਤਾਂ ਜੀ ਲੱਗਦਾ ਹੈ।